ਸਾਥੀਓ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਅੱਜ ਦੇ ਇਸ ਬਹੁਤ ਹੀ ਮਹੱਤਵਪੂਰਨ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਆਪ ਸਭ ਸਾਥੀ ਪਹੁੰਚੇ ਹੋ ਮੇਰੇ ਨਾਲ ਜਿਵੇਂ ਮੇਰੇ ਤੋਂ ਪਹਿਲਾਂ ਸਾਡੇ ਸਾਥੀ ਨੇ ਦੱਸਿਆ ਕਿ ਮੇਰੇ ਨਾਲ ਰੋਪੜ ਜ਼ਿਲ੍ਹੇ ਦੇ ਦੋਨੋਂ ਵਿਧਾਇਕ ਵਿਧਾਨ ਸਭਾ ਚ ਮੇਰੇ ਸਾਥੀ ਸਤਕਾਰਯੋਗ ਐਡਵੋਕੇਟ ਦਨੇਸ਼ ਛੱਡਾ ਜੀ ਜੋ ਰੋਪੜ ਵਿਧਾਨ ਸਭਾ ਦੀ ਨੁਮਾਇੰਦਗੀ ਕਰਦੇ ਨੇ ਤੇ ਸਤਕਾਰਯੋਗ ਡਾਕਟਰ ਚਰਨਜੀਤ ਚੰਨੀ ਜੀ ਜੋ ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਨੁਮਾਇੰਦਗੀ ਕਰਦੇ ਨੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਡਾਕਟਰ ਸੰਜੀਵ ਗੋਤਮ ਜੀ, ਰਾਮਕਮਰ ਮੁਕਾਰੀ ਜੀ, ਸਾਡੇ ਯੂਥ ਦੇ ਪ੍ਰਧਾਨ, ਸਾਡੀ ਸਾਰੀ ਲੀਡਰਸ਼ਿਪ, ਹੌਸਲਾ ਜੀ, ਮੈਡਮ ਸਾਰੀ ਇਸ ਮੁੱਚੀ ਲੀਡਰਸ਼ਿਪ ਤੁਹਾਡੇ ਸਾਹਮਣੇ ਬੈਠੀ ਹੈ ਜ਼ਿਲ੍ਹੇ ਦੀ। ਅੱਜ ਇੱਕ ਬਹੁਤ ਜਿਹੜੀ ਅਹਿਮ ਮੁੱਦਾ ਹੈ ਪੰਜਾਬ ਦੇ 55 ਲੱਖ ਗਰੀਬਾਂ ਦਾ ਆਮ ਲੋਕਾਂ ਦਾ ਸਾਡੇ ਮਨਰੇਗਾ ਦੇ ਕੰਮ ਹੈ, ਸਾਡੇ ਦਲਿਤ ਪਰਿਵਾਰ, ਗਰੀਬਾਂ ਦੇ 55 ਲੱਖ ਪਰਿਵਾਰਾਂ ਦੇ 55 ਲੱਖ ਪੰਜਾਬੀਆਂ ਦੇ ਰੋਟੀ ਦੇ ਥਾਲੀ ਦੇ ਵਿੱਚੋਂ ਰੋਟੀ ਖਾਣ ਦੀ ਕੋਸ਼ਿਸ਼ ਕੀਤੀ ਹੈ। ਇਹ ਕੋਸ਼ਿਸ਼ ਕਿਹਨੇ ਕੀਤੀ ਹੈ? ਇਹ ਕੋਸ਼ਿਸ਼ ਕੀਤੀ ਹੈ ਕੇਂਦਰ ਦੀ ਭਾਜਪਾ ਸਰਕਾਰ ਨੇ। ਹਰ ਵਾਰ ਹਰ ਵਾਰ ਉਹਨਾਂ ਦਾ ਇੱਕ ਕੋਈ ਮਨਸੂਬਾ ਹੁੰਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਨੂੰ ਕਮਜ਼ੋਰ ਕੀਤਾ ਜਾਵੇ। ਪੰਜਾਬ ਦੀ ਪਿੱਠ ਤੇ वार ਕੀਤਾ ਜਾਵੇ ਤੇ ਉਸੇ ਤਹਿਤ ਤੇ ਤੁਸੀਂ ਦੇਖੋ ਕਲਪਨਾ ਕਰਕੇ ਦੇਖੋ ਕਿ ਜਿਹੜਾ ਸੂਬਾ ਪੂਰੇ ਦੇਸ਼ ਦਾ ਢਿੱਡ ਭਰਦਾ ਉਸੇ ਸੂਬੇ ਦੇ ਉੱਤੇ ਇੰਨਾ ਵੱਡਾ ਧੱਕਾ 55 ਲੱਖ ਗਰੀਬਾਂ ਦੇ ਰਾਸ਼ਨ ਖੋਣ ਦੀ ਤਿਆਰੀ ਹੈ ਕੇਂਦਰ ਸਰਕਾਰ ਵੱਲੋਂ ਵੱਖ-ਵੱਖ ਕਦੀ ਕਹਿੰਦੇ ਆ ਜੀ ਈਕੀ ਈਕੇਵਾਈਸੀ ਕਰਨੀ ਹੈ ਕਦੀ ਕਹਿੰਦੇ ਜੀ ਨਹੀਂ ਇਤਾਂ ਜੀ ਪੰਜਾਬੀ ਅਮੀਰ ਹੈ ਵੈਸੇ ਵੀ ਮੈਂ ਤੁਹਾਨੂੰ ਦੱਸ ਦਵਾਂ ਬਾਕੀ ਸਟੇਟਾਂ ਦੇ ਵਿੱਚ ਤਮਿਲਨਾਡੂ ਰਾਜਸਥਾਨ 70 70% ਪਹਿਲਾਂ ਸਾਡੇ ਤੇ ਕੈਪ ਲਾਈ ਹੋਈ ਹੈ ਤੇ ਹੁਣ ਉਸ ਤੋਂ ਬਾਅਦ ਈਕੇਵਾਈਸੀ ਦੇ ਨਾਮ ਦੇ ਉੱਤੇ ਤੇ ਹੋਰ ਸ਼ਰਤਾਂ ਲਾ ਕੇ ਸ਼ਰਤ ਲਾ ਦਿੱਤੀ ਕਿ ਜਿਹੜੇ ਜਿਹਦੇ ਕੋਲ ਢਾਈ ਕਿੱਲੇ ਜ਼ਮੀਨ ਹੈ ਉਹ ਅਮੀਰ ਹੋ ਗਿਆ ਮੈਂ ਖੁਦ ਇੱਕ ਜ਼ਿਮੀਂਦਾਰ ਪਰਿਵਾਰ ਤੋਂ ਆਂਦਾ ਮੈਨੂੰ ਕਿਸਾਨਾਂ ਦਾ ਦਰਦ ਪਤਾ ਤੁਸੀਂ ਦੱਸ ਦਿਓ ਜੀ ਨਾਲੇ ਸਾਡਾ ਤਾਂ ਰੋਪੜ ਜ਼ਿਲ੍ਹੇ ਦੇ ਵਿੱਚ ਬਿਰਲਾ ਹੀ ਕੋਈ ਆ ਜਿਹੜਾ ਢਾਈ ਕਿੱਲੇ ਤੋਂ ਉੱਤੇ ਆ ਜਿਹਦੇ ਕੋਲ ਜ਼ਮੀਨ ਸਾਡੇ ਤਾਂ ਸਾਰੇ ਇੱਥੇ ਛੋਟੇ ਜ਼ਿਮੀਂਦਾਰ ਹੈ ਦੱਸੋ ਢਾਈ ਕਿੱਲੇ ਵਾਲਾ ਕਿਵੇਂ ਆਪਣੇ ਬੱਚੇ ਨੂੰ ਪੜ੍ਹਾ ਲੂਗਾ ਕਿਵੇਂ ਇਲਾਜ ਕਰਾਊਗਾ ਕਿਵੇਂ ਕਰੂ ਕਹਿੰਦੇ ਅਮੀਰ ਹੋ ਗਿਆ ਜੀ ਫਿਰ ਕਹਿੰਦੇ ਕਿ ਜਿਹਦੇ ਕੋਲ ਪੁਰਾਣੀ ਗੱਡੀ ਹੈ ਉਹ ਅਮੀਰ ਹੋ ਗਿਆ ਇਹ ਵੀ ਖਾਸ ਕਰਕੇ ਰੋਪੜ ਜ਼ਿਲ੍ਹੇ ਲਈ ਸਭ ਤੋਂ ਅਹਿਮ ਮੁੱਦਾ ਹੈ ਕਿ ਸਭ ਤੋਂ ਵੱਧ ਟੈਕਸੀ ਡਰਾਈਵਰ ਸਾਡੇ ਜ਼ਿਲ੍ਹੇ ਤੋਂ ਆ ਅਸੀਂ ਜੇ ਅਗਰ ਕੋਈ ਗਰੀਬ ਜੇ ਅਗਰ ਕੋਈ ਟੈਕਸੀ ਚਾਲਕ ਹੈ ਰ ਮਤਲਬ ਉਹਦਾ ਰਾਸ਼ਨ ਕੱਢ ਦੂੰਗੇ ਉਹ ਅਮੀਰ ਹੋ ਗਿਆ ਫਿਰ ਕਹਿੰਦੇ ਜੀ ਕੋਈ ਵਿਦੇਸ਼ ਗਿਆ ਇਹ ਵੀ ਸਭ ਤੋਂ ਵੱਧ ਸਾਡੇ ਜ਼ਿਲ੍ਹੇ ਨਾਲ ਸਭ ਤੋਂ ਵੱਧ ਸਾਡੇ ਇਲਾਕੇ ਦੇ ਵਿੱਚੋਂ ਬੱਚੇ ਜਾਂਦੇ ਆ ਸਾਡੇ ਗਾਮ ਅਰਬ ਦੇ ਮੁਲਕਾਂ ਚ ਦਿਹਾੜੀ ਕਰਨ ਇਹਦਾ ਮਤਲਬ ਕਿ ਉਹ ਅਮੀਰ ਹੋ ਗਏ ਐਨ ਆਰ ਆਈ ਹੋ ਗਏ ਇਹਦਾ ਮਤਲਬ ਉਹਨਾਂ ਦੇ ਪਿੱਛੇ ਉਹਨਾਂ ਦੇ ਬਜ਼ੁਰਗ ਮਾਤਾ ਪਿਤਾ ਨੂੰ ਉਹਨਾਂ ਦੀ ਭੈਣ ਨੂੰ ਰਾਸ਼ਨ ਨਹੀਂ ਦੋਗੇ ਤੁਸੀਂ ਇੱਕ ਤਾਂ ਵਿਚਾਰਾ ਉੱਥੇ ਦਿਹਾੜੀ ਕਰ ਰਿਹਾ ਫਿਰ ਕਹਿੰਦੇ ਅਗਰ ਕਿਸੇ ਦੇ ਬੱਚੇ ਨੂੰ ਨੌਕਰੀ ਮਿਲ ਗਈ ਵੱਖ ਵੱਖਰੀ ਵੱਖਰੀ ਸ਼ਰਤਾਂ ਲਾ ਕੇ ਈਕੇ ਵਾਸੀ ਦੇ ਨਾਮ ਦੇ ਉੱਤੇ ਪੰਜਾਬ ਸਰਕਾਰ ਨੇ ਕਿਹਾ ਸੀ ਕੰਮ ਕਰ ਰਹੇ ਹਾਂ ਮੈਂ ਤੁਹਾਨੂੰ ਦੱਸ ਦਵਾਂ ਰੋਪੜ ਜ਼ਿਲ੍ਹੇ ਚ 88% ਪਰਿਵਾਰਾਂ ਦੀ ਈਕੇ ਵਾਸੀ ਹੋ ਚੁੱਕੀ ਹੈ ਮੈਂ ਪਰਸੋ ਸਟੇਟਸ ਚੈੱਕ ਕਰਾਇਆ ਪੂਰੇ ਜ਼ਿਲ੍ਹੇ ਦੇ ਵਿੱਚ ਤਿੰਨੋ ਹਲਕਿਆਂ ਚ 88% ਜਿਹੜੇ 12% ਹੈ ਉਹਨਾਂ ਦਾ ਪ੍ਰੋਸੈਸ ਚੱਲ ਰਿਹਾ ਸੀ ਇੱਕ ਇੱਕ ਪਰਿਵਾਰ ਦਾ ਪਰ ਇਹ ਤੁਸੀਂ ਕੀ ਹੈ ਤੁਸੀਂ ਉੱਥੇ ਦਿੱਲੀ ਦੇ ਵਿੱਚ ਏਸੀ ਕਮਰਿਆਂ 'ਚ ਬੈਠ ਕੇ ਤੁਸੀਂ ਗਰੀਬਾਂ ਦੇ ਨਾਲ ਧੱਕਾ ਕਰਦੇ ਹੋ ਮਾਨ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਬਿਲਕੁਲ ਬਰਦਾਸ਼ਤ ਨਹੀਂ ਕਰੂਗੀ ਅਸੀਂ ਆਪਣੇ ਇੱਕ ਵੀ ਇੱਕ ਵੀ ਪੰਜਾਬ ਦੇ ਇਦਾਂ ਦਾ ਪਰਿਵਾਰ ਪੰਜਾਬ 'ਚ 1.55 ਕਰੋੜ ਲੋਕਾਂ ਨੂੰ ਮੁਫਤ ਰਾਸ਼ਨ ਮਿਲਦਾ ਅਸੀਂ ਇੱਕ ਵੀ ਇਦਾਂ ਦਾ ਸ਼ਖਸ ਜਿਹੜਾ ਹੈ ਪਰਿਵਾਰ ਹੈ ਉਹਦਾ ਰਾਸ਼ਨ ਖੋਣ ਨਹੀਂ ਦੇਵਾਂਗੇ ਬਲਕਿ ਅਸੀਂ ਲਿਮਿਟ ਵਿਧਾਨ ਦੀ ਉਹਨਾਂ ਨੂੰ ਕਿਹਾ ਤੇ ਜਿਹੜੇ ਪਰਿਵਾਰ ਰਹਿ ਗਏ ਹਜੇ ਵੀ ਮੈਂ ਜਾ ਕੇ ਪਿੰਡਾਂ ਦੇਖਦਾ ਬਹੁਤ ਸਾਰੇ ਗਰੀਬ ਪਰਿਵਾਰ ਹਜੇ ਵੀ ਵਾਂਝੇ ਉਹਨਾਂ ਦੇ ਵੀ ਕਾਰਡ ਬਣਾਵਾਂਗੇ ਜੋ ਵੀ ਸੰਕਲ ਹੋਇਆ ਚਾਹੇ ਕਾਨੂੰਨੀ ਲੜਾਈ ਚਾਹੇ ਰਾਜਨੀਤਿਕ ਲੜਾਈ ਚਾਹੇ ਜਨ ਅੰਦੋਲਨ ਚਾਹੇ ਦਿੱਲੀ ਜਾ ਕੇ ਬਹਿਣਾ ਪਵੇ ਅਸੀਂ ਇੱਕ ਵੀ ਕਿਸੇ ਪੰਜਾਬੀ ਦਾ ਜਿਹੜਾ ਰਾਸ਼ਨ ਹੈ ਉਹ ਖੋਹ ਨਹੀਂ ਦਵਾਂਗੇ ਇਹ ਸਾਡਾ ਹੱਕ ਹੈ ਅਸੀਂ ਇਸ ਦੇਸ਼ ਦਾ ਢਿੱਡ ਭਰਿਆ ਜਦੋਂ ਦੇਸ਼ ਦੇ ਵਿੱਚ ਅਨਾਜ ਦਾ ਕਾਲ ਸੀ ਸਭ ਤੋਂ ਵੱਧ ਅਸੀਂ ਪੰਜਾਬ ਦਾ ਅੱਜ ਵੀ ਸਭ ਤੋਂ ਵੱਧ ਅਸੀਂ ਜਿਹੜਾ ਹੈ ਫੂਡ ਬੈਂਕ ਦੇ ਵਿੱਚ ਸਭ ਤੋਂ ਵੱਧ ਨਾਜ ਦਾ ਯੋਗਦਾਨ ਪੰਜਾਬ ਪਾਉਂਦਾ ਤੇ ਅਸੀਂ ਪੰਜਾਬ ਦੇ ਨਾਲੇ ਠੱਕਾ ਨਹੀਂ ਹੋਣ ਦਵਾਂਗੇ ਇਸ ਦੇ ਦਿੱਤੇ ਜੋ ਮਰਜ਼ੀ ਕਰਨਾ ਪਵੇ ਇਹ ਸਾਡੀ ਸਰਕਾਰ ਦਾ ਪ੍ਰਣ ਹੈ ਸਾਡੇ ਸਾਰੇ ਸਾਥੀਆਂ ਦਾ ਪ੍ਰਣ ਹੈ ਸਾਡੀ ਲੀਡਰਸ਼ਿਪ ਦਾ ਪ੍ਰਣ ਹੈ ਸਾਡੇ ਹਰ ਇੱਕ ਵਰਕਰ ਦਾ ਪ੍ਰਣ ਹੈ ਇਸ অতি ਸੰਵੇਦਨਸ਼ੀਲ ਮੁੱਦੇ ਦੇ ਉੱਤੇ ਅਸੀਂ ਅੱਜ ਇਕੱਠੇ ਹੋਏ ਹਾਂ ਬਹੁਤ ਬਹੁਤ ਧੰਨਵਾਦ